ਹਾਂਜੀ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ ਤੇ welcome ਹੈ ਜੀ ਚੈਨਲ Veeru Ambrsaria Nayab Shonk 'ਚ। ਉਮੀਦ ਹੈ ਠੀਕ ਠਾਕ ਹੋਵੋਗੇ ਸਾਰੇ ਤੇ ਤੁਹਾਡਾ ਸ਼ੌਂਕ ਵੀ। ਤੇ ਅੱਜ ਟਾਈਮ ਮਿਲਿਆ ਵਾ, ਮੈਂ ਸੋਚਿਆ ਚੱਲ ਅੱਜ ਸ਼ੌਂਕ ਕਰਾ ਸਾਂ। ਹਾਂਜੀ ਜੀ, ਮੌਸਮ 'ਚੋਂ ਕਾਫੀ ਤਬਦੀਲ ਹੋ ਗਿਆ। ਹਾਂਜੀ, ਠੰਡ ਤਕਰੀਬਨ ਹੁਣ ਜਾਂਦੀ ਪਈ ਹੈ। ਆਹ ਮਾਵਾਂ ਧੀਆਂ ਦੇਖੋ ਦੋਵੇਂ, ਕੋਈ ਫਰਕ ਨਹੀਂ, ਇੱਕੋ ਜਿਹੀਆਂ ਦੋਵੇਂ। ਇਹ 9-10 ਸਾਲ ਉਮਰ ਹੋ ਗਈ ਹੈ। ਖੈਰ, ਆਹ ਸਾਹਮਣੇ ਉਹਦੀ ਧੀ ਆ ਤੇ ਧੀ ਦੇ ਨਾਲ ਹੁੰਦਾ ਪਿਆ ਆ ਪੀਲਾ ਕ੍ਰੋਸ। ਬੜੀ ਨਾਯਾਬ ਚੀਜ਼ ਹੈ ਮਾਸ਼ਾਅੱਲਾ। ਇਹ ਹੈ ਜੀ, ਦੇਖੋ। ਇਹ ਮਨਾਉਂਦਾ ਪਿਆ। ਚਲੋ ਖੈਰ ਹੋਵੇ। ਹੋਏ ਚਿੱਟੇ ਚੰਨੇ ਦੀ ਚਾਨਣੀ, ਤਾਰਿਆਂ ਤੇਰੀ ਲੋਰੀ। ਲਓ ਜੀ। ਵਾਹ ਜੀ ਵਾਹ। ਸ਼ਾਮੋਂ ਵੀ ਆਪਣਾ ਹੁਣ ਡਰ ਖੋਲ੍ਹੀ ਜਾਂਦਾ ਹੈ, ਊਂਠ ਜਿਹਾ ਬਣੀ ਜਾਂਦਾ ਹੈ। ਤੇ ਮਾਦੀ ਇਹਨਾਂ ਕ੍ਰੋਸ ਹੁੰਦੀ ਪਈ ਲਾਹੌਰੀਏ ਨਾਲ। ਹਾਂ, ਵੇਖਿਆ। ਆਹ ਅਗਲੀ ਮਾਦੀ ਸੇਲ ਆ, ਜਿੰਨੇ ਵੀ ਲੈਣੀ ਕੰਟੈਕਟ ਕਰ ਲਿਓ। ਅਗਲੀ ਪਤਾ ਕਿਹੜੀ ਆ? ਪੀਲੀ ਤਾਂਬੜੀ ਜੀ, ਹਾਂ, ਜ਼ੀਰੋ ਸਾਈਜ਼ ਮਾਦੀ। ਜਿਸ ਵੀਰ ਨੂੰ ਚਾਹੀਦੀ ਕੰਟੈਕਟ ਕਰ ਲਿਓ। ਆਹ ਚਿੱਟੀ ਵੀ ਮਿਲ ਜਾਏਗੀ। ਆਹ ਲਓ, ਚੀਨੀ ਮਾਦੀ ਹੈ। ਨੋਕ ਜਿਹੜੀ ਇਹਦੀ ਉੱਤੋਂ ਭੁਰੀ ਹੋਈ ਆ, ਖੈਰ ਨੋਕ ਤੇ ਆ ਜਾਏਗੀ ਚੁੰਝ ਦੀ।
ٹھیک ہو گیا۔ آہ مادی بڑی چیز بننی اے، بن ای گئی کہہ لو، بننی کی آ ہن۔ کھلی دم دی مادی۔ ہاں جی، ہن چھاں چ لگدا پتہ جانور دا۔ جواب وی دیا یار، چوچے نے تنگ کریا پیا۔ ہاں جی۔ آہ نیں چوچے پیلے دے آ وی۔ ایہہ ناٹ فار سیل اے۔ لو جی یار، ایہناں دا وی شوق کر لو۔ ایہہ ہن بھائی توں منگائے، بس آنڈے دا آئے کھڑے ہونے وی بٹیر۔ ہاں جی، ایہہ بڑی چیز اے جناب۔ ایہہ چوچیاں دا تہانوں سردیاں چ شوق کراواں گے، کھڑی تتی دے سارے۔ لو جی، ماواں دھیاں دوویں۔ آ جا، آ جا، آ جا۔ ایہہ ماں مگر دھی آ۔ دوویں ایہناں پائیاں نیں۔ میں کہندا بئی تحفہ ای آ۔ رنگ وی علیحدہ، نسل وی علیحدہ۔ ویکھو۔ برسیم دے بڑے شوقین نیں جناب، لے آئی دا اک دو دناں بعد۔ ہاں جی، ہاں جی۔
ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਨਵੇਂ ਸ਼ੌਕੀਨ। ਤੇ ਜਨਾਬ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਦਿਖਾਨੇ ਆਂ ਚੀਨਾ। ਹਾਂਜੀ। ਲਓ ਜੀ। ਚੀਨਾ। ਇਹਦੀ ਗਰਦਨ ਤੇ ਛੱਲੇ ਪਾਉਂਦੇ ਨੇ, ਕਿਆ ਹੀ ਬਾਤ ਆ। ਉਹ ਮੁਰਗੀ ਹੁਣ ਖਾ ਗਈ ਖੰਭ ਥੋੜ੍ਹੇ ਬਹੁਤੇ। ਬਿਲਕੁਲ ਖੜੀ ਤੱਕੀ ਦਾ ਜਾਨਵਰ ਹੈ। ਇਹਦੇ ਹੁਣ ਤੁਹਾਨੂੰ ਬੱਚੇ ਦਿਖਾਵਾਂਗੇ ਆਉਣ ਵਾਲੇ ਦਿਨਾਂ 'ਚ। ਹਾਂਜੀ, ਬੜੀ ਡਾਢੀ ਚੀਜ਼ ਹੈ। ਮੁਰਗੀ ਸੇਵਾ ਤੇ ਆ ਗਈ ਹੈ। ਵਾਹ ਚੀਨਿਆ। ਠੀਕ ਹੈ ਭਾਜੀ, ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ ਵਿੱਚ। ਤੇ ਕਮੈਂਟ ਕਰਕੇ ਦੱਸਿਆ ਜੇ ਕਿਵੇਂ ਲੱਗੇ ਨੇ ਅੱਜ ਜਾਨਵਰ। ਠੀਕ ਆ। ਇਹਨੇ ਫੋਲਾ ਫਾਲੀ ਕਰਨੀ ਹੁੰਦੀ, ਕੋਈ ਨਹੀਂ। ਓਕੇ ਜੀ। ਠੀਕ ਹੈ ਜੀ।